ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਗਏ, ਆਪਾਂ ਵਧੀਆ। ਤੇ ਲਓ ਜੀ, ਆਪਾਂ ਆ ਗਏ ਹਾਂ ਮੱਸਿਆ। ਅੱਜ ਹੈਗੀ 21 ਅਕਤੂਬਰ ਤੇ ਦਿਨ ਹੈਗਾ ਵਾ ਮੰਗਲਵਾਰ ਤੇ ਹੈਗੀ ਹੈ ਦਿਵਾਲੀ, ਬੰਦੀ ਛੋੜ ਦਿਵਸ ਦੀਆਂ ਆਪ ਸਭ ਨੂੰ ਵਧਾਈਆਂ ਹੋਣ ਜੀ, ਬਹੁਤ ਬਹੁਤ ਵਧਾਈਆਂ ਹੋਣ। ਤੇ ਅੱਜ ਨਾਲ ਮੱਸਿਆ ਵਾ ਤੇ ਆਪਾਂ ਮੱਸਿਆ ਤੇ ਮੱਸਿਆ ਆਉਂਦੇ ਆ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ। ਤੇ ਆਪਾਂ ਬਸ ਪਹੁੰਚ ਗਏ ਸੀ ਗੁਰੂ ਘਰ, ਇੱਥੇ ਕਰਦੇ ਹਾਂ ਹੁਣ ਦਰਸ਼ਨ। ਤੇ ਆਪਾਂ 5:30 ਵਜੇ ਤੱਕ ਆਪਾਂ ਪਹੁੰਚ ਗਏ ਸੀ, 5:30 ਦੇ ਤਕਰੀਬਨ ਆਪਾਂ ਪਹੁੰਚ ਗਏ ਸੀ ਦਰਬਾਰ ਸਾਹਿਬ, 5:30 5:45 ਦੇ ਵਿੱਚ ਵਿੱਚ। ਇਸ਼ਨਾਨ ਪਾਣੀ ਕਰਕੇ ਆਪਾਂ ਪ੍ਰਦੱਖਣਾ 'ਚ ਤੇ ਇੱਥੇ ਆਪਾਂ ਮੋਮਬੱਤੀਆਂ ਲਈਆਂ ਤੇ ਬੱਚੇ ਜਗਾਉਣ ਡਏ ਸੀਗੇ, ਮੋਮਬੱਤੀਆਂ ਲੈ ਕੇ ਗਏ ਸੀ ਦਰਬਾਰ ਸਾਹਿਬ ਤੇ ਜਗਾਉਣ ਡਏ ਸੀ। ਤੇ ਬਾਕੀ ਸਾਨੂੰ ਇਹ ਕਿਹਾ ਤੜਕੇ ਤੜਕੇ ਮੱਥਾ ਟੇਕ ਆਉਣੇ ਆ ਤੇ ਭੀੜ ਬਹੁਤ ਜ਼ਿਆਦਾ ਜ਼ਿਆਦੀ ਸੀਗੀ। ਤੇ ਕਰੋ ਦਰਸ਼ਨ ਤੁਸੀਂ ਵੀ ਦਰਬਾਰ ਸਾਹਿਬ ਦੇ, ਸ਼੍ਰੀ ਦਰਬਾਰ ਸਾਹਿਬ ਤਰਨਤਾਰਨ।
ਕੁੜੀ ਕਿੱਥੇ ਰਹਿ ਗਈ?
ਤੇ ਨਾਲ ਹੀ ਓਏ ਫਤਿਹ। ਗਾਂ ਨੂੰ ਹੈ ਵੀ ਕਹਿਣਾ। ਫਤਿਹ ਕਰ ਫਤਿਹ ਤਾਂ ਕਰ। ਠੀਕ ਹੈ। ਚਲੋ ਚੱਲੀਏ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਹੈਪੀ ਦਿਵਾਲੀ ਸਾਰਿਆਂ ਨੂੰ। ਅੱਜ ਹੋ ਗਈ 21 ਅਕਤੂਬਰ ਤੇ ਆਪਾਂ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਤੋਂ ਹੋ ਆਏ ਆ ਤੇ ਆਪਣਾ ਪੇਂਟ ਦਾ ਕੰਮ ਸਾਰਾ ਨਿਬੜ ਗਿਆ ਵਾ। ਫੋਟੋਆਂ ਵੀ ਆਪਾਂ ਰਾਤੀ ਟੰਗ ਲਈਆਂ ਸੀ ਸਾਰਾ। ਬਾਕੀ ਅੰਦਰਾਂ 'ਚ ਝਾੜੂ ਪੋਚਾ ਜਿਹੜਾ ਲੱਗਣ ਵਾਲਾ ਵਾ। ਆਪਾਂ 9 ਵਜੇ ਘਰੇ ਵਾਪਸ ਆਏ ਸੀ, 4:30 ਗਏ, ਉਹ ਸੌਰੀ, 4:30 ਚੱਲ ਗਏ ਸੀ, ਹਾਂਜੀ, ਤੇ 9 ਵੱਜ ਗਏ ਸੀ ਵਾਪਸ ਆਉਂਦੇ ਆਉਂਦਿਆਂ ਨੂੰ। ਤੇ ਰਈਓਂ ਵੀ ਸਮਾਨ ਸਮੂਨ ਲੈਣਾ ਸੀ, ਉਹ ਲਿਆ ਲੁਆ। ਤੇ ਆਪਾਂ ਹੁਣ ਬਸ ਲੱਗੇ ਆ, ਘੜੀ ਕੁ ਰੈਸਟ ਕੀਤੀ, ਮਤਲਬ ਸਿਰ ਜਿਹਾ ਤੇ ਬਾਹਾਂ ਬੂਹਾਂ ਬੜੀਆਂ ਦਰਦ ਹੋਣ ਡਈਆਂ ਸੀ। ਤੇ ਇੱਧਰ ਆਪਾਂ ਨਾ ਕਣਕ ਕੱਢ ਕੇ ਨਾ ਡਰੰਮ ਚੋਂ ਤੇ ਉਹ ਨੁੱਕਰ ਵੀ ਸਾਫ਼ ਕਰਵਾਈ, ਨੁੱਕਰ 'ਚ ਵੀ ਪੇਂਟ ਮਰਵਾਇਆ ਆਪਾਂ। ਤੇ ਆਪਾਂ ਰੱਖਤਾ ਵਾ ਹੁਣ ਡਰੰਮ ਸਾਫ਼ ਕਰਕੇ, ਨੁੱਕਰ ਨੱਕਰ ਸਾਰੀ ਸਾਫ਼ ਕਰਕੇ ਡਰੰਮ ਹੁਣ ਰੱਖਿਆ ਵਾ। ਤੇ ਹੁਣ ਆਪਾਂ ਪਾਉਣੀ ਆ ਕਣਕ, ਗੁਰਸੇਵਕ ਆਪਣੇ ਨਾਲ ਕਣਕ ਪਵਾਊਗਾ। ਤੇ ਇੱਧਰ ਗੁਰਫਤਿਹ ਵੀ ਬੈਠਾ ਹੋਇਆ। ਗੁਰਫਤਿਹ, ਕਿੱਥੇ ਤੇਰਾ ਬੁੱਗਾ?
ਹੈਲੋ ਗਾਇਸ, ਅਸੀਂ ਤਾਂ ਨੰਦੇ ਆ ਸਾਫ ਸਫਾਈ।
ਸਾਫ ਸਫਾਈ। ਤੇ ਲਓ ਜੀ, ਆਪਾਂ ਪਾ ਲਈਏ ਕਣਕ ਹੁਣ, ਕਣਕ ਪਾ ਕੇ ਫਿਰ ਤੁਹਾਨੂੰ ਮਿਲਦੇ ਆ।
ਲਓ ਜੀ, ਇੱਥੇ ਹੈਗਾ ਵਾ ਸ਼ਾਮ ਦਾ ਟਾਈਮ, ਕਾਫੀ ਹਨੇਰਾ ਹੀ ਹੋ ਗਿਆ ਸੀ, 5:30 ਦਾ ਟਾਈਮ ਹੋ ਗਿਆ ਸੀ ਜਦੋਂ ਅਸੀਂ ਇੱਥੇ ਆ ਗਏ ਗੁਰਦੁਆਰਾ ਸਾਹਿਬ ਦੀਵੇ ਜਗਾਉਣ।
ਗੁਰਫਤਿਹ ਜੀ।
ਅਤੇ ਆਪਾਂ ਦੀਵੇ ਜਗਾਉਣ ਆ ਗਏ ਸੀਗੇ ਡੇਰੇ, ਪਹਿਲਾਂ ਡੇਰੇ ਫਿਰ ਗੁਰਦੁਆਰਾ ਸਾਹਿਬ, ਅਤੇ ਉਹ ਕਾਫੀ ਲੇਟ ਹੀ ਹੋ ਗਏ ਅਸੀਂ। ਬਸ ਕੰਮ ਕੁੰਮ ਕਰਦੇ ਨੂੰ ਉਸ ਤੋਂ ਬਾਅਦ ਮਤਲਬ ਸਾਰੀ ਵਿਹੜੇ ਦੀ ਸਫਾਈ ਕੀਤੀ, ਦਾਣੇ ਦੂਣੇ ਪਾ ਕੇ, ਅਤੇ ਬਸ ਇਸ ਤਰ੍ਹਾਂ ਆਪਾਂ ਨਾ ਮਤਲਬ ਕਿ ਲੇਟ ਹੋ ਗਏ।
ਆਵੇ ਇੱਥੇ ਪਈ ਹੋਣੀ ਇੱਕ ਇਧਰਲੀ ਸਾਈਡ ਆ।
ਫਿਰ ਸਬਜ਼ੀ ਸੁਬਜ਼ੀ ਬਣਾਈ ਹੈ ਨਾ, ਕਿੰਨਾ ਟਾਈਮ ਜਿਹੜਾ ਲੱਗ ਗਿਆ। ਅਤੇ ਹੁਣ ਅਸੀਂ ਪਹਿਲਾਂ ਗੁਰਦੁਆਰਾ ਸਾਹਿਬ ਦੀਵੇ ਜਗਾ ਕੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਪਿੰਡ ਵਾਲਾ ਗੁਰਦੁਆਰਾ ਸਾਹਿਬ। ਇੱਥੇ ਦੇਖੋ ਡੇਰੇ ਜਗਾ ਤੇ ਦੀਵੇ, ਕਿੰਨਾ ਸੋਹਣਾ ਲੱਗਦਾ ਪਿਆ ਡੇਰਾ ਸਾਡਾ। ਅਤੇ ਬਾਕੀ ਹਨੇਰਾ ਹੀ ਹੋ ਗਿਆ ਸੀ ਬਸ ਆਪਾਂ ਨੂੰ ਕਾਫੀ। ਅਤੇ ਮਨਮੀਤ ਦੇ ਪਾਪਾ ਡੇਰੇ ਉੱਥੇ ਜਗਾ ਕੇ, ਬਾਕੀ ਮਾਤਾ ਰਾਣੀ ਚਲ ਗਈ ਮੰਦਰ ਜਗਾਉਣ, ਇਹ ਚਲ ਗਏ, ਆਪਾਂ ਗੁਰਦੁਆਰਾ ਸਾਹਿਬ ਚਲ ਗਏ ਪਿੰਡ ਵਾਲੇ ਜਗਾਉਣ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੇ ਆ ਦੀਵੇ
ਅਤੇ ਇੱਥੇ ਪਿੰਡ ਵਾਲੇ ਗੁਰਦੁਆਰੇ ਵੀ ਜਗਾ ਤੇ ਆ ਦੀਵੇ।
ਤੇ ਹੋ ਗਏ। ਚਲੋ ਆਜੋ, ਆਜੋ ਫਤਿਹ,
ਅਤੇ ਬਸ ਇਸ ਤਰ੍ਹਾਂ ਹੀ
ਹਲੇ ਇੱਕ, ਦੋ, ਤਿੰਨ, ਚਾਰ।
ਗੁਰਫਤਿਹ ਆਜੋ।
ਸਾਰਾ ਦਿਨ ਹੀ ਅੱਜ ਕੰਮ 'ਚ ਨਾ ਐਰਕਾ ਨਾ ਕੰਮ ਪੇਂਟ ਪੂੰਟ ਦਾ ਕਰਕੇ ਨਾ ਕਾਫੀ ਬਿਜੀ ਬੁਜੀ ਰਹੇ।
ਦੀਵਾਲੀ ਤੁਹਾਨੂੰ ਬਹੁਤ ਦੀਵਾਲੀ ਦੀ ਤੁਹਾਨੂੰ ਬਹੁਤ ਬਹੁਤ ਵਧਾਈ।
ਅਤੇ ਇੱਧਰ ਹੁਣ ਬਾਬਾ ਜੀ ਵਾਲੇ ਰੂਮ 'ਚ ਲਾ ਤੀਆਂ ਵਾ ਫੋਟੋਆਂ, ਅਤੇ ਇੱਥੇ ਇਹਦੇ ਪਾਪਾ ਡੇ ਲੜੀ ਵਗੈਰਾ ਲਾਉਣ, ਕਿਉਂਕਿ ਫੋਟੋਆਂ ਜਿਹੜੇ ਕਮਰੇ 'ਚ ਰਹਿ ਗਈਆਂ ਅਤੇ ਕਾਫੀ ਲੇਟ ਹੋ ਗਿਆ ਸੀ ਸਾਡਾ ਕੰਮ ਕੁੰਮ।
ਇੱਥੇ ਕਰਾਂਗੇ ਅਸੀਂ ਪਾਪਾ ਸੈੱਟ ਲਾਈਟਾਂ।
ਕੁਝ ਨਾ ਪੇਂਟ ਦਾ ਖਲਾਰਾ ਖਲੂਰਾ ਪਿਆ ਜੇ, ਜਿੰਨਾ ਕੁ ਮੇਰੇ ਤੋਂ ਚੁੱਕਿਆ ਗਿਆ ਉਨਾ ਕੁ ਹੀ ਚੁੱਕਿਆ ਵਾ। ਅਜੇ ਫਰੰਟ 'ਤੇ ਮਤਲਬ ਕਿ ਬਾਹਰ ਅਜੇ ਪੇਂਟ ਦਾ ਕੰਮ ਰਹਿੰਦਾ ਵਾ, ਉਹ ਫਿਰ ਹੁਣ ਛੁੱਟੀ ਕਰਤੀ ਮਿਸਤਰੀਆਂ ਦੀ। ਅਸੀਂ ਕਿਹਾ ਚੱਲ ਥੋੜ੍ਹੇ ਕੁ ਦਿਨ ਦੂਜੇ ਮਿਸਤਰੀ ਦਾ ਕੰਮ ਹੋਣ ਵਾਲਾ ਸੀਗਾ ਅਤੇ ਉਹ ਕਰਾ ਕੇ ਫਿਰ ਅਸੀਂ ਕਿਹਾ ਪੇਂਟ ਕਰਾਵਾਂਗੇ। ਉਹਨਾਂ ਨੇ ਛੁੱਟੀ ਕਰਤੀ, ਕੱਲ੍ਹ ਤੱਕ ਕਰ ਗਏ ਸੀ। ਅਤੇ ਬਾਕੀ ਕੁਝ ਪੇਂਟ ਪੂੰਟ ਡੁੱਲਾ ਜੇ ਹੌਲੀ ਹੌਲੀ ਉਹਨੇ ਥੱਲੇ ਸਾਫ਼ ਹੋ ਜੂਗੀ ਸਾਫ਼ ਸਫਾਈ।
ਫਿਰ ਆਪਾਂ ਲਾਈਟਾਂ ਜਗਾ ਦੇਵਾਂਗੇ, ਲਾਈਟਾਂ ਲਾ ਪਿੱਛੇ ਬਾਬਾ ਜੀ ਦੇ।
ਤੇ ਚਲੋ ਆਪਾਂ ਇੱਕ ਵਾਰੀ ਧੋ ਧਾ ਲਿਆ ਸੀਗਾ ਅਤੇ ਕਰ ਲਈ ਸਾਫ਼ ਸਫਾਈ। ਅਤੇ ਇੱਥੇ ਇਹਦੇ ਪਾਪਾ ਡੇ ਲੜੀਆਂ ਲਾਉਣ ਬਾਬਾ ਜੀ ਵਾਲੇ ਰੂਮ 'ਚ।
ਸਾਰੀਆਂ ਫੋਟੋਆਂ ਡੇਰੇ ਦੀਆਂ ਲਾਈਆਂ।
ਅਸੀਂ ਕਿਹਾ ਚੱਲ ਟੰਗ ਦਿਓ, ਲੜੀਆਂ ਲਾ ਦਿਓ, ਫੋਟੋਆਂ ਲਾ ਤੀਆਂ ਅਤੇ ਲੜੀਆਂ ਲੁੜੀਆਂ ਲਾ ਦਿਓ, ਫਿਰ ਆਪਾਂ ਫਿਰ ਜਗਾਉਣੇ ਆ ਦੀਵੇ ਦੂਵੇ। ਕਮਰਿਆਂ 'ਚ ਹੀ ਜਗਾਏ। ਬਾਕੀ ਆਪਾਂ ਨਾ ਐਰਕਾ ਦਿਵਾਲੀ ਨਹੀਂ ਮਨਾਈ, ਕਿਉਂਕਿ ਸਾਡੇ ਲਾਗੇ ਹੀ ਨਾ ਹੈਗੇ ਸੀ ਲਾਗੇ ਘਰ, ਉਹਨਾਂ ਦੇ ਮਤਲਬ ਕਿ ਡੈਥ ਹੋਈ ਸੀ ਉਹਨਾਂ ਦੇ ਜਵਾਈ ਦੀ, ਫਿਰ ਇਸ ਕਰਕੇ ਇੱਕ ਲਾਗੇ ਆਂਟੀ ਹੁਣੀ ਉਹਨਾਂ ਦੇ ਬੇਟੇ ਦੀ ਵੀ ਹੋਈ। ਬਸ ਇਸ ਕਰਕੇ ਆਪਾਂ ਦਿਵਾਲੀ ਐਰਕ ਨਹੀਂ ਮਨਾਈ। ਬਸ ਬੱਚਿਆਂ ਨੂੰ ਮਾੜੇ ਮੋਟੇ ਪਟਾਕੇ ਲਿਆਣ ਕੇ ਦਿੱਤੇ, ਉਹ ਵੀ ਥੱਲੇ ਥੱਲੇ, ਥੱਲੇ ਥੱਲੇ ਜਗਾਏ ਇਹਨਾਂ ਨੇ ਦੀਵੇ, ਆਪਾਂ ਉੱਪਰ ਛੱਤ 'ਤੇ ਨਹੀਂ ਰੱਖੇ ਵਰਗਾ, ਕਮਰੇ 'ਚ ਹੀ ਜਗਾਏ ਦੋ ਤਿੰਨ ਦੀਵੇ ਬਸ, ਅਤੇ ਆਪਾਂ ਛੱਤ 'ਤੇ ਨਹੀਂ।
ਪਾਪਾ ਨੇ ਲਾ ਦਿੱਤੀਆਂ ਲਾਈਟਾਂ ਕਰਕੇ ਪਾਪਾ ਜਗਾਉਣ ਲੱਗੇ ਆ। ਜਗ ਗਈਆਂ, ਜਗਣ ਨਹੀਂ ਗਈਆਂ। ਆਪਾਂ ਬਾਬਾ ਜੀ ਦੇ ਕਮਰੇ 'ਚ ਜਾਣ ਤੋਂ ਬਾਅਦ ਆਪਾਂ ਆ ਗਏ ਹਾਂ ਰਸੋਈ 'ਚ।
ਇੱਥੇ ਆ ਗਏ ਆਪਾਂ ਰਸੋਈ 'ਚ ਅਤੇ ਬਸ ਮੈਂ ਡਈ ਸੀ ਚੌਲ ਦੀ ਤਿਆਰੀ ਕਰਨ।
ਇੱਥੇ ਆਪਾਂ
ਚੌਲ ਰੱਖੇ ਸੀ ਮਿੱਠੇ 'ਤੇ, ਅਤੇ ਪਾਪਾ ਨੇ ਡਏ ਦੀਵਿਆਂ 'ਚ ਵੱਟੀਆਂ ਵੁੱਟੀਆਂ ਰੱਖਣ, ਕਹਿੰਦੇ ਚੱਲ ਅੰਦਰ ਜਿੱਥੇ ਜਿੱਥੇ ਜਗਾਉਣੇ ਅੰਦਰ ਅੰਦਰ 'ਚ ਜਗਾ ਦਈਏ।
ਮੰਮੀ ਤੇ ਪਾਪਾ ਦੀਵੇ ਬਾਲਣ ਹਨ ਤੇ ਮੈਂ ਇੱਧਰ ਚੌਲ ਬਣਾ ਰਹੀ ਹਾਂ ਤੇ ਫਤਿਹ ਵੇਖੋ ਕੀ ਕਰ ਰਿਹਾ।
ਅਤੇ ਬਸ ਕੰਮ ਕਰ ਰਹੇ ਸੀ ਅਤੇ ਬਾਕੀ ਆਪਣਾ ਰਸੋਈ ਉਹਦੀ ਜਾਲੀ ਦੇ ਨੂੰ ਭਾਂਡੇ ਡੱਬੇ ਡੁੱਬੇ ਸਾਫ਼ ਕਰਕੇ ਅਤੇ ਉਹ ਰੱਖੇ ਆ ਮੈਂ ਬਾਹਰ, ਅਜੇ ਮੈਂ ਉਹ ਚੁੱਕਣੇ ਆ। ਅਤੇ ਬੱਚਿਆਂ ਨੇ ਪਟਾਕੇ ਪਟੂਕੇ ਮਾੜੇ ਮੋਟੇ ਇੱਕ ਵਾਰੀ ਚਲਾ ਲਏ, ਥੋੜ੍ਹੇ ਬਹੁਤ ਲਿਆਣ ਕੇ ਦਿੱਤੇ ਸੀ, ਆਪਸ ਵਿੱਚ ਦੋਨੋਂ ਭੈਣ ਭਰਾ ਲੱਗੇ ਹੋਏ ਸੀਗੇ। ਬਸ ਐਤਕਾਂ ਨਾ ਸਾਡਾ ਪੇਂਟ ਵਾਲਿਆਂ ਦਾ ਕਰਕੇ ਨਾ ਕੰਮ ਹੀ ਉਲਟ ਪੁਲਟ ਗਿਆ, ਕਾਫੀ ਲੇਟ ਹੀ ਕੰਮ ਹੋ ਗਿਆ ਸਾਡਾ ਰੋਟੀ ਪਾਣੀ ਦਾ। ਜੇ ਮੇਰੇ ਚੌਲ ਬਣ ਡਏ, ਸਬਜ਼ੀ ਬਣਾ ਲਈ ਸੀਗੀ ਮੈਂ ਮਟਰ ਪਨੀਰ ਦੀ, ਅਤੇ ਚੌਲ ਆਪਣੇ ਮਿੱਠੇ ਚੌਲ ਆਪਾਂ ਬਣਾਏ, ਉਹ ਬਣ ਡਏ। ਅਤੇ ਬਾਕੀ ਆਪਾਂ ਇੱਧਰ ਹੁਣ ਦੀਵੇ ਜਗਾ ਕੇ ਜਿੱਥੇ ਜਿੱਥੇ ਰੱਖਣੇ ਕਮਰਿਆਂ 'ਚ ਰੱਖਤੇ ਸੀਗੇ, ਬਸ ਇੱਕ ਮਮਟੀ 'ਚ ਰੱਖਤਾ ਸੀ, ਬਸ ਇਸ ਤਰ੍ਹਾਂ ਕਰਕੇ ਆਪਾਂ ਹੋਰ ਆਪਾਂ ਕਿਤੇ ਨਹੀਂ ਜਗਾਏ, ਬਸ ਮਸਾਂ ਚਾਰ ਪੰਜ ਦੀਵੇ ਹੀ ਜਗਾਏ ਸੀ। ਅਤੇ ਇਸ ਕਰਕੇ ਅਸੀਂ ਦਿਵਾਲੀ ਚਲੋ ਐਤਕੀ ਨਹੀਂ ਮਨਾਈ ਹੈ ਨਾ। ਅਤੇ ਬਾਕੀ ਆਪਾਂ ਰੋਟੀ ਰੂਟੀ ਖਾਣੀ ਹੈ ਜੇ, ਬਸ ਦੀਵੇ ਰੱਖ ਕੇ ਫਿਰ ਉਸ ਤੋਂ ਬਾਅਦ ਰੋਟੀ ਚੌਲ ਬਣ ਜਾਂਦੇ, ਫਿਰ ਰੋਟੀ ਪਕਾ ਲੂੰਗੀ, ਨਾਲ ਰੋਟੀ ਰੂਟੀ ਖਾ ਲਾਂਗੇ ਅਸੀਂ। ਅਤੇ ਬਾਕੀ ਇਹ ਜੇ ਵੇਖੋ ਲੋਬੀ ਸਾਡਾ ਲੀੜਾ ਲੱਤਾ ਬਸ ਇਸ ਤਰ੍ਹਾਂ ਹੀ ਪਿਆ ਵਾ, ਚੁੱਕਣ ਚੱਕਣ ਵਾਲਾ ਕਰਨ ਵਾਲਾ ਵਾ। ਅਤੇ ਬਸ ਮੈਂ ਇੱਥੇ ਮਮਟੀ ਦੇ ਵਿੱਚ ਰੱਖਤਾ ਸੀ ਦੀਵਾ ਬਸ, ਹੋਰ ਆਪਾਂ ਜ਼ਿਆਦਾ ਨਹੀਂ ਜਗਾਏ ਵੀ ਆ। ਵੇਖੋ ਸਾਰੇ ਐਤਕਾਂ ਬਹੁਤ ਘੱਟ ਸਾਡੇ ਲਾਗੇ ਕਿਸੇ ਨੇ ਦਿਵਾਲੀ ਨਹੀਂ ਮਨਾਈ, ਬਸ ਇਸ ਤਰ੍ਹਾਂ ਹੀ ਲੋਕਾਂ ਦੇ ਵੱਲੋਂ ਨੇਰ ਕੁੱਪ ਹੋਇਆ ਵਾ, ਲਾਈਟਾਂ ਲੂਟਾਂ ਲੱਗੀਆਂ ਦੂਰ ਵਾ ਬਸ, ਅਤੇ ਸਾਡੇ ਨਹੀਂ ਹੈ ਨਾ ਕਿਸੇ ਨੇ ਵੀ ਐਤਕਾਂ ਘੱਟ ਸੀਗਾ। ਅਤੇ ਆਪਾਂ ਬਸ ਇੱਥੇ ਬਣਾਉਣ ਡਈ ਹਾਂ ਮੈਂ ਰੋਟੀ, ਚੌਲ ਆਪਣੇ ਬਣ ਗਏ ਆ, ਮਿੱਠੇ ਚੌਲ ਬਣਾਏ ਸੀਗੇ ਅਤੇ ਚੌਲ ਬਣਾ ਕੇ ਨਾਲ ਦਹੀਂ ਸੀਗਾ ਅਤੇ ਨਾਲ ਫੁਲਕੇ ਮਟਰ ਪਨੀਰ। ਬਸ ਇਹ ਕਹਿੰਦੇ ਗੋਭੀ ਦੀ ਸਬਜ਼ੀ, ਫਿਰ ਮੈਂ ਗੋਭੀ ਨਹੀਂ ਬਣਾਈ, ਮੈਂ ਮਟਰ ਪਨੀਰ ਹੀ ਬਣਾ ਲਏ ਸੀਗੇ। ਅਤੇ ਬਸ ਇੱਥੇ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਰੋਟੀ ਖਾ ਲਓ, ਇਹਨਾਂ ਨੇ ਜਾਣਾ ਸੀਗਾ ਡੇਰੇ 'ਤੇ, ਕਹਿੰਦੇ ਮੈਂ ਜਾਣਾ ਵਾ, ਅਤੇ ਮੈਂ ਕਿਹਾ ਚਲੋ ਇੱਕ ਵਾਰੀ ਪਹਿਲਾਂ ਰੋਟੀ ਖਾ ਲਓ ਫਿਰ ਚੱਲ ਜਿਓ। ਅਤੇ ਬਸ ਉਸ ਤੋਂ ਬਾਅਦ ਰੋਟੀ ਰੂਟੀ ਖਾ ਕੇ ਫਿਰ ਮੈਂ ਵੀ ਕੰਮ ਕਰਨਾ ਸੀਗਾ, ਭਾਂਡੇ ਛੰਨਾ ਚੁੱਕਣਾ ਸੀ ਬਾਹਰੋਂ, ਫਿਰ ਮੈਂ ਉਹ ਚੁੱਕੂੰਗੀ ਸਾਰਾ ਹੀ ਖਲਾਰਾ ਵਲਾਰਾ।
ਇੱਥੇ ਬੱਚਿਆਂ ਨੇ ਪਟਾਕੇ ਪਟੂਕੇ ਮਾੜੇ ਮੋਟੇ ਜਿਹੇ ਥੋੜ੍ਹੇ ਬਹੁਤ ਚਲਾ ਲਏ ਆ, ਜ਼ਿਆਦਾ ਨਹੀਂ ਕਿਉਂਕਿ ਲਾਗੇ ਡੈਥ ਹੋਈ ਸੀਗੀ
ਹਾਂ, ਵੇਖੋ ਕਿੰਨਾ ਖਲਾਰਾ ਪਿਆ, ਸਾਰੇ ਭਾਂਡੇ ਭੁੰਡੇ ਚੁੱਕੇ ਮੈਂ ਫਿਰ। ਅਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਓ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਤੇ ਉਹਦੇ ਕਰਕੇ ਚੰਗੇ ਜਿਹੇ ਨਹੀਂ
ਜਿਹੜੇ ਵੀ ਚੈਨਲ 'ਤੇ ਨਵੇਂ ਭੈਣ ਭਰਾ ਆਉਂਦੇ ਉਹਨਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਤੇ ਬਾਕੀ ਰੋਟੀ ਪਾਣੀ ਖਾ ਕੇ ਬੱਚੇ ਗਏ ਆ ਪੈ।
ਅਤੇ ਮਿਲਦੇ ਆ ਨੈਕਸਟ ਵੀਡੀਓ 'ਚ।
ਤੇ ਟਾਈਮ ਜਿਹੜਾ ਹੋ ਗਿਆ 9, 9:15 ਦਾ ਟਾਈਮ ਆ। ਤੇ ਮੈਂ ਵੀ ਲੱਗੀ ਰਸੋਈ ਸਾਫ਼ ਕਰਨਾ। ਵੇਖੋ ਰਸੋਈ ਦਾ ਹਾਲ, ਰਸੋਈ ਸਾਫ਼ ਕਰਨੀ ਆ। ਤੇ ਜਾਲੀ ਨੂੰ ਆਪਾਂ ਫੇਰ ਲਿਆ ਵਾ ਪੇਂਟ, ਸਾਰੀ ਜਾਲੀ ਨੂੰ ਪੇਂਟ ਫੇਰਿਆ ਵਾ ਕਿਉਂਕਿ ਵਧੀਆ ਇੱਕ ਵਾਜਿਆਂ ਵਾਲਾ। ਵੇਖੋ ਕਿੰਨੀ ਸੋਹਣੀ ਲੱਗਦੀ ਜਾਲੀ। ਜਾਲੀ ਨੂੰ ਪੇਂਟ ਫੇਰਨ ਕਰਕੇ ਜਾਲੀ ਦੀ ਲੁੱਕ ਹੀ ਚੇਂਜ ਹੋ ਗਈ ਆ। ਵੇਖੋ ਕਿੰਨੀ ਸੋਹਣੀ ਲੱਗਦੀ ਜਾਲੀ ਸਾਫ਼ ਸੁਥਰੀ। ਤੇ ਹੁਣ ਮੈਂ ਭਾਂਡੇ ਲਿਆਣ ਕੇ ਤੇ ਭਾਂਡੇ ਲਾ ਲਾ ਜਾਲੀ ਦੇ ਵਿੱਚ ਫਟਾਫਟ ਸਾਰੇ। ਇਹ ਨਾ ਜੀ ਘੱਟਾ ਜਿਹਾ ਬੜਾ ਚੱਕ ਕੇ ਕਰਨਾ ਇਹਦੇ 'ਚ।
ਇਹਨਾਂ ਚਲ ਪੋਚੇ ਨਾਲ ਸਾਫ਼ ਹੋ ਜਿਆ ਕਰਨੀ ਆ, ਪੋਚਾ ਮਾਰ ਕੇ। ਤੇ ਮੈਂ ਲਾ ਲਾਂ ਪਹਿਲਾਂ ਫਟਾਫਟ ਭਾਂਡੇ, ਪਹਿਲਾਂ ਪੇਪਰ ਜਿਹੇ ਵਿਛਾਉਂਗੀ। ਪੇਪਰ ਵੀ ਧੋਤੇ ਆ ਸਾਰੇ, ਪੇਪਰ ਵਿਛਾ ਕੇ ਫਿਰ ਮੈਂ ਭਾਂਡੇ ਲਾਉਣੀ ਆ।